ਜਦੋਂ ਆਪਾਂ ਪਰਮਾਰਥ ਦੇ ਰਸਤੇ ਤੇ ਇੱਕ ਸੱਚਾ ਵਿਸ਼ਵਾਸ ਰੱਖਦੇ ਹਾਂ ਤੇ ਉਹਨੂੰ ਜਾਣਨ ਦੀ, ਪਹਿਚਾਨਣ ਦੀ, ਖੋਜ ਕਰਨ ਦੀ ਇੱਕ ਅੰਦਰ ਇੱਛਾ ਰੱਖਦੇ ਹਾਂ ਤੇ ਉੱਥੇ ਤੱਕ ਪਹੁੰਚਣ ਦੀ ਬੇਅੰਤ ਕੋਸ਼ਿਸ਼ ਕਰਦੇ ਹਾਂ, ਜਾਂ ਕਹਿ ਲਓ ਵੀ ਆਪਾਂ ਨਾਮ ਸਿਮਰਨ ਕਰਦੇ ਹਾਂ, ਧਿਆਨ ਦੇ ਵਿੱਚ ਬੈਠਣ ਦੀ ਕੋਸ਼ਿਸ਼ ਕਰਕੇ ਅੱਗੇ ਵਧਣ ਦੀ ਕੋਸ਼ਿਸ਼ ਕਰਦੇ ਹਾਂ, ਫਿਰ ਆਪਾਂ ਨੂੰ ਬਹੁਤ ਸਾਰਾ ਗਿਆਨ ਆਪਣੇ ਆਪ ਹੀ ਆਉਣਾ ਸ਼ੁਰੂ ਹੋ ਜਾਂਦਾ। ਜਦੋਂ ਕੋਈ ਵੀ ਜੀਵ ਆਪਣੀਆਂ ਇੱਛਾਵਾਂ ਨੂੰ ਇੱਕ ਪਾਸੇ ਰੱਖ ਕੇ ਜਾਂ ਇੱਛਾਵਾਂ ਨੂੰ ਦੂਰ ਰੱਖ ਕੇ, ਬੁਰੇ ਕਰਮਾਂ ਤੋਂ ਬਚ ਕੇ ਇਹ ਚੰਗੇ ਕਰਮ ਕਰਦਾ ਆ, ਫਿਰ ਅਜਿਹੇ ਜੋ ਜੀਵ ਹੁੰਦੇ ਆ ਤਾਂ ਉਹਨਾਂ ਦੇ ਅੰਦਰ ਬਹੁਤ ਜਲਦੀ ਕੁੰਡਲਨੀ ਦੀ ਜੋ ਊਰਜਾ ਆ ਉਹ ਪੈਦਾ ਹੋਣੀ ਸ਼ੁਰੂ ਹੋ ਜਾਂਦੀ ਆ। ਕਹਿਣ ਦਾ ਭਾਵ ਕਿ ਉਹਨਾਂ ਦੀ ਜੋ ਕੁੰਡਲਨੀ ਜਾਗਰਣ ਆ ਉਹ ਹੋਣਾ ਸ਼ੁਰੂ ਹੋ ਜਾਂਦਾ। ਫਿਰ ਉਹਨਾਂ ਦਾ ਜੋ ਗਿਆਨ ਦਾ ਨੇਤਰ ਆ ਉਹ ਖੁੱਲ੍ਹਣਾ ਸ਼ੁਰੂ ਹੋ ਜਾਂਦਾ, ਜਿਹਨੂੰ ਕਈ ਜੀਵ ਤੀਜਾ ਨੇਤਰ ਵੀ ਕਹਿ ਦਿੰਦੇ ਆ। ਇਹਨੂੰ ਆਪਾਂ ਛੇਵੀਂ ਇੰਦਰੀ ਵੀ ਕਹਿੰਦੇ ਆ। ਇਹ ਸਾਰੀਆਂ ਹੀ ਜੋ ਸ਼ਕਤੀਆਂ ਨੇ ਇਹ ਜੀਵ ਨੂੰ ਉਦੋਂ ਮਿਲਦੀਆਂ ਜਦੋਂ ਉਹ ਧਿਆਨ ਸਾਧਨਾ ਦੇ ਵਿੱਚ ਪੂਰਾ ਪਰਪੱਕ ਹੋ ਕੇ ਬੈਠਦਾ ਆ, ਨਿਰਵਿਚਾਰ ਹੋ ਕੇ ਬੈਠਦਾ ਆ, ਬਿਨਾਂ ਕਿਸੇ ਇੱਛਾ ਤੋਂ ਬੈਠਦਾ ਆ। ਕਈ ਲੋਕ ਇਹ ਸੋਚਦੇ ਆ ਕਿ ਇਹ ਜਿਹੜੀਆਂ ਜੀਵ ਨੂੰ ਸ਼ਕਤੀਆਂ ਮਿਲ ਜਾਂਦੀਆਂ ਇਹ ਨਾਮ ਜਪਣ ਵਾਲੇ ਨੂੰ ਜਾਂ ਪਰਮਾਤਮਾ ਦੇ ਮਾਰਗ 'ਤੇ ਚੱਲਣ ਵਾਲੇ ਨੂੰ ਤਾਂ ਮਿਲਦੀਆਂ ਕਿ ਉਹ ਜਗਤ ਦਾ ਭਲਾ ਕਰੂਗਾ। ਪਰ ਜੇ ਆਪਾਂ ਦੇਖੀਏ, ਗੁਰਮੁਖਾਂ ਦੇ ਪ੍ਰੈਕਟੀਕਲ ਵੇਖੀਏ ਜਾਂ ਸੁਣੀਏ, ਤਾਂ ਉਹ ਦੱਸਦੇ ਨੇ ਕਿ ਇਹ ਰਿੱਧੀਆਂ ਸਿੱਧੀਆਂ ਜੋ ਜੀਵ ਨੂੰ ਸ਼ਕਤੀਆਂ ਮਿਲਦੀਆਂ ਆ, ਹੈ ਨਾ, ਇਹ ਕਾਲ ਵੱਲੋਂ ਦਿੱਤੀਆਂ ਜਾਂਦੀਆਂ। ਕਾਲ ਦੀ ਇੱਕ ਸ਼ਰਾਰਤ ਹੁੰਦੀ ਆ ਕਿ ਜੀਵ ਨੂੰ ਆਪਾਂ ਇੱਥੇ ਰੋਕ ਦਈਏ, ਅੱਗੇ ਨਾ ਜਾਵੇ। ਪਰ ਬਹੁਤੇ ਲੋਕਾਂ ਦਾ ਇਹ ਸੋਚਣਾ ਆ ਕਿ ਜਦੋਂ ਕਿਸੇ ਨਾਮ ਅਭਿਆਸੀ ਨੂੰ ਇਹ ਸ਼ਕਤੀਆਂ ਮਿਲਦੀਆਂ ਨੇ ਤਾਂ ਉਹ ਜਗਤ ਦਾ ਭਲਾ ਕਰਨ ਵਾਸਤੇ ਮਿਲੀਆਂ ਨੇ। ਪਰ ਗੁਰਬਾਣੀ ਵਿੱਚ ਇਹਨਾਂ ਚੀਜ਼ਾਂ ਨੂੰ ਰੋਕਿਆ ਗਿਆ ਆ। ਇੰਨਾ ਜ਼ਰੂਰ ਹੁੰਦਾ ਆ ਕਿ ਜਦੋਂ ਕੋਈ ਵੀ ਨਾਮ ਅਭਿਆਸੀ ਆਪ ਉਸ ਮਾਰਗ 'ਤੇ ਜਾਂਦਾ ਆ ਜਾਂ ਧੁਰ ਮਿਲਾਪ ਉਹਦਾ ਹੋ ਜਾਂਦਾ ਆ, ਫਿਰ ਉਹ ਦੂਸਰੇ ਜੀਵਾਂ ਨੂੰ ਉਪਦੇਸ਼ ਦਿੰਦਾ ਆ ਕਿ ਤੁਸੀਂ ਵੀ ਨਾਮ ਜਪੋ, ਮੈਂ ਤਾਂ ਉਹਨੂੰ ਪ੍ਰਾਪਤ ਕਰ ਲਿਆ, ਤੁਸੀਂ ਵੀ ਆਪਣਾ ਜੀਵਨ ਜੋ ਆ ਉਹ ਸਫਲਾ ਕਰੋ। ਹੁਣ ਜਦੋਂ ਜੀਵ ਉਸ ਨਾਮ ਤੱਕ ਪਹੁੰਚ ਕਰ ਲੈਂਦਾ, ਕਿਉਂਕਿ ਮਹਾਰਾਜ ਕਹਿੰਦੇ ਆ ਕਿ ਨਾਮ ਤੋਂ ਵੱਡੀ ਹੋਰ ਕੋਈ ਵੀ ਚੀਜ਼ ਨਹੀਂ ਹੈ। ਜਿਸ ਜੀਵ ਨੇ ਨਾਮ ਨੂੰ ਪ੍ਰਾਪਤ ਕਰ ਲਿਆ, ਸਾਰਾ ਬ੍ਰਹਿਮੰਡ ਹੀ ਉਹਦਾ ਹੋ ਗਿਆ। ਮਨ ਜੀਤੇ ਜਗ ਜੀਤ, ਜਿਹਨੇ ਮਨ ਜਿੱਤ ਲਿਆ ਜੱਗ ਆਪਣੇ ਆਪ ਜਿੱਤਿਆ ਜਾਵੇਗਾ। ਅਤੇ ਮਨ ਜਿੱਤਣ ਦਾ ਇਹ ਆ ਕਿ ਆਪਾਂ ਆਪਣੇ ਮਨ ਨੂੰ ਉਸ ਜਗ੍ਹਾ 'ਤੇ ਪਹੁੰਚਾ ਲਈਏ ਜਿੱਥੇ ਉਹਨੂੰ ਸੁੱਖ ਮਿਲਦਾ, ਜਿੱਥੇ ਉਹਨੂੰ ਉਹਦੀ ਖੁਰਾਕ ਮਿਲਦੀ ਆ, ਅੰਮ੍ਰਿਤ ਰਸ ਮਿਲਦਾ ਆ, ਜਿੱਥੇ ਮਨ ਦਾ ਅਸਲੀ ਘਰ ਆ, ਉਹ ਹੈ ਮਨ ਦਾ ਜਿੱਤਣਾ।
ਹੁਣ ਜਿਸ ਜੀਵ ਦੇ ਕੋਲ ਨਾਮ ਹੈ, ਜਿੰਨੇ ਵੀ ਦੇਵੀ ਦੇਵਤਾ, ਗੁਰੂਜਨ, ਭਗਤ ਜਨ ਨੇ, ਉਹ ਸਾਰੇ ਹੀ ਉਸ ਜੀਵ ਦੇ ਨਾਲ ਨੇ। ਕਹਿਣ ਦਾ ਭਾਵ ਕੀ ਹੈ ਕਿ ਉਸ ਜੀਵ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਥੋੜ ਨਹੀਂ ਹੈ। ਹੁਣ ਆਪਾਂ ਕਈਆਂ ਦੇ ਪ੍ਰੈਕਟੀਕਲ ਇਹ ਵੀ ਸੁਣਦੇ ਹਾਂ ਕਿ ਉਹ ਨਾਮ ਸਿਮਰਨ ਨਹੀਂ ਕਰਦੇ, ਸਿਮਰਨ ਨਹੀਂ ਕਰਦੇ ਹੈਗੇ, ਪਰ ਫਿਰ ਵੀ ਉਹ ਇੱਕ ਆਪਾਂ ਨੂੰ ਕਮੈਂਟ ਆਇਆ ਸੀ, ਕਹਿੰਦੇ ਸਾਨੂੰ ਰਾਤ ਨੂੰ ਸੌਣ ਸਮੇਂ ਪ੍ਰਕਾਸ਼ ਦਿਖਾਈ ਦਿੰਦਾ, ਪਰ ਕਹਿੰਦੇ ਮੈਂ ਸਿਮਰਨ ਨਹੀਂ ਕਰਦੀ। ਹੁਣ ਇਹ ਕਿਉਂ ਹੁੰਦਾ? ਜਿਨ੍ਹਾਂ ਦਾ ਮਨ ਵਿਚਾਰ ਰਹਿਤ ਹੁੰਦਾ, ਦਿਨ ਦੇ ਚਾਹੇ ਉਹ ਕੋਈ ਵੀ ਆਪਣਾ ਕੰਮਕਾਰ ਕਰੀ ਜਾਂਦੇ ਆ, ਪਰ ਦੇਖੋ ਨਾ, ਦਿਨ ਦੇ ਵਿੱਚ ਮਨ ਨੂੰ ਸਟੋਪ ਲੱਗਦਾ, ਜਦੋਂ ਸਟੋਪ ਲੱਗਦਾ ਉਦੋਂ ਸਵਾਸ ਜਮ੍ਹਾਂ ਹੋ ਜਾਂਦੇ ਆ, ਸਾਡੇ ਸਰੀਰ ਦੇ ਵਿੱਚ ਊਰਜਾ ਬਣਨੀ ਸ਼ੁਰੂ ਹੋ ਜਾਂਦੀ ਆ। ਜੋ ਊਰਜਾ ਬਣਦੀ ਆ ਉਹੀ ਸਾਰਾ ਕੰਮ ਕਰਦੇ ਆ। ਹੁਣ ਵਿਚਾਰ ਰਹਿਤ ਕਰਨ ਵਾਸਤੇ ਮਨ ਨੂੰ ਧਿਆਨ ਬਹੁਤ ਹੀ ਵਧੀਆ ਚੀਜ਼ ਆ, ਪਰ ਉਸ ਤੋਂ ਪਹਿਲਾਂ ਸਿਮਰਨ ਕਰਨਾ ਪੈਂਦਾ। ਹੁਣ ਕਈ ਚੀਜ਼ਾਂ ਪ੍ਰਾਪਤ ਹੋ ਜਾਂਦੀਆਂ, ਕਿਹਦੀ ਕਿਹਦੀ ਵਿਚਾਰ ਕਰੀਏ। ਸਭ ਤੋਂ ਵੱਡੀ ਜੋ ਪਹਿਲੀ ਵਿਚਾਰ ਆ ਕਿ ਜੀਵ ਨੂੰ ਅੰਤਰਗਤ ਇੰਨਾ ਗਿਆਨ ਹੋ ਜਾਂਦਾ ਆ ਕਿ ਕਿਆ ਬਾਤਾਂ, ਉਸ ਦੀ ਸੋਚ ਬਦਲ ਜਾਂਦੀ, ਵਿਚਾਰ ਬਦਲ ਜਾਂਦੇ, ਕਰਮ ਬਦਲ ਜਾਂਦੇ, ਤੋਰ ਬਦਲ ਜਾਂਦੀ, ਖਾਣ ਪੀਣ ਬਦਲ ਜਾਂਦਾ। ਜਦੋਂ ਸੋਚ ਬਦਲ ਗਈ, ਸਮਝੋ ਸਾਡੇ ਮਨ ਦੇ ਵਿੱਚ ਬਦਲਾਅ ਆਉਣੇ ਸ਼ੁਰੂ ਹੋ ਗਏ। ਜਿਸ ਮਨ ਦੇ ਵਿੱਚ ਕਲੇਸ਼ ਸੀ, ਉੱਥੇ ਸ਼ਾਂਤੀ ਹੀ ਸ਼ਾਂਤੀ, ਆਨੰਦ ਹੀ ਆਨੰਦ ਪੈਦਾ ਹੋ ਗਿਆ। ਹੁਣ ਇਹ ਸਾਰਾ ਕੁਝ ਕਿਹਨਾਂ ਹੋਇਆ? ਸਿਮਰਨ ਦੇ ਨਾਲ, ਧਿਆਨ ਦੇ ਵਿੱਚ ਬੈਠਣ ਦੇ ਨਾਲ ਅੰਮ੍ਰਿਤ ਬਾਣੀ ਦਾ ਜੀਵ ਨੂੰ ਗਿਆਨ ਹੋ ਜਾਂਦਾ। ਤੇ ਜਦੋਂ ਕਿਸੇ ਨੂੰ ਹੁੰਦਾ ਨਾ, ਉਹ ਜੀਵ ਖੁਦ ਹੈਰਾਨ ਹੋ ਜਾਂਦਾ ਕਿ ਇਹ ਚੀਜ਼ਾਂ ਮੈਨੂੰ ਕਿੱਥੋਂ ਆ ਗਈਆਂ। ਜੀਵ ਨੂੰ ਇੱਦਾਂ ਲੱਗਦਾ ਕਿ ਜਿਵੇਂ ਉਹ ਬੋਲ ਵੀ ਰਿਹਾ ਆ ਤੇ ਆਪਣੇ ਆਪ ਨੂੰ ਬੋਲਦਾ ਹੋਇਆ ਦੇਖ ਵੀ ਰਿਹਾ ਆ, ਤੇ ਆਪਣੇ ਹੀ ਗਿਆਨ ਨੂੰ ਦੇਖ ਕੇ ਉਹ ਹੈਰਾਨ ਹੁੰਦਾ ਆ। ਤੇ ਗੁਰਬਾਣੀ ਮੁਤਾਬਕ ਕੀ ਹੁੰਦਾ ਆ ਕਿ ਉੱਥੇ ਜੋ ਉਹਦੀ ਰਸਨਾ ਸੀ ਉਹਦਾ ਇਸਤੇਮਾਲ ਕੌਣ ਕਰਨ ਲੱਗ ਪਿਆ? ਪਰਮਾਤਮਾ ਆਪ ਕਰਨ ਲੱਗ ਪਿਆ। ਹੁਣ ਗੁਰਮੁਖ ਪਿਆਰੇ ਖਾਸ ਕਰ ਦੱਸਦੇ ਹੁੰਦੇ ਆ ਕਿ ਜਦੋਂ ਉਹ ਕਥਾ ਕਰਦੇ ਆ ਨਾ, ਕਹਿੰਦੇ ਘਰੋਂ ਆਪਾਂ ਕੁਝ ਨਹੀਂ ਸੋਚ ਕੇ ਆਏ ਹੁੰਦੇ। ਇਹ ਨਹੀਂ ਕਿ ਪਹਿਲਾਂ ਕੋਈ ਵਿਸ਼ਾ ਚੁਣਿਆ ਹੁੰਦਾ ਵੀ ਇਸ ਵਿਸ਼ੇ 'ਤੇ ਵਿਚਾਰ ਕਰਾਂਗੇ। ਬਸ ਜੋ ਐਟ ਏ ਟਾਈਮ 'ਤੇ ਕੋਈ ਵੀ ਵਿਚਾਰ ਸ਼ੁਰੂ ਹੋ ਗਈ, ਉੱਥੋਂ ਹੀ ਬਸ ਕਹਾਣੀ ਸ਼ੁਰੂ ਹੋ ਜਾਂਦੀ ਆ, ਕਥਾ ਸ਼ੁਰੂ ਹੋ ਜਾਂਦੀ ਆ। ਤੇ ਦੇਖ ਲਓ ਵੀ ਕਥਾ ਗੁਰਮੁਖ ਪਿਆਰੇ ਜਦੋਂ ਕਰਦੇ ਆ, ਘੰਟਾ ਡੇਢ ਡੇਢ ਘੰਟਾ ਉਹੀ ਲੰਘਾ ਦਿੰਦੇ ਆ, ਮਨ ਦੀਆਂ ਵਿਚਾਰਾਂ ਹੀ ਚੱਲਦੀਆਂ ਰਹਿੰਦੀਆਂ। ਤੇ ਉਹ ਗੁਰਮੁਖ ਪਿਆਰੇ ਦੂਸਰੇ ਜੀਵ ਨੂੰ ਬੜੀ ਆਸਾਨੀ ਦੇ ਨਾਲ ਸਮਝਾ ਵੀ ਸਕਦੇ ਆ। ਇਹ ਆ ਸ਼ਕਤੀਆਂ ਅੰਦਰ। ਇਹਦੇ ਨਾਲ ਹੀ ਜਦੋਂ ਜੀਵ ਧਿਆਨ ਦੇ ਵਿੱਚ ਬੈਠਦਾ ਆ ਤਾਂ ਇੱਕ ਉਹਨਾਂ ਨੂੰ ਕੀ ਮਹਿਸੂਸ ਹੁੰਦਾ, ਕਿਹੜੀ ਅਵਸਥਾ ਬਣਦੀ ਆ ਕਿ ਭਵਿੱਖ ਦੇ ਵਿੱਚ, ਫਿਊਚਰ ਦੇ ਵਿੱਚ ਜੋ ਵੀ ਕੁਝ ਹੋਣਾ ਆ, ਉਹ ਜੀਵ ਨੂੰ ਪਹਿਲੇ ਪਤਾ ਲੱਗ ਜਾਂਦਾ। ਮੌਤ ਕਦੋਂ ਹੋਣੀ ਆ, ਕਿਹਨੇ ਕਦੋਂ ਆਉਣਾ ਆ, ਜਾਣਾ ਆ, ਕੱਲ੍ਹ ਨੂੰ ਬਾਰਿਸ਼ ਹੋਣੀ ਆ, ਧੁੱਪ ਨਿਕਲਣੀ ਆ, ਸਭ ਪਤਾ ਲੱਗ ਜਾਂਦਾ। ਇੱਥੇ ਇੱਕ ਗੱਲ ਆ ਕਿ ਉਹ ਜੀਵ ਉਹਨਾਂ ਘਟਨਾਵਾਂ ਨੂੰ ਬਦਲ ਨਹੀਂ ਸਕਦਾ, ਕਿਉਂਕਿ ਉਹ ਮਾਲਕ ਦੇ ਭਾਣੇ ਵਿੱਚ ਚੱਲਦਾ ਪਿਆ, ਹੁਕਮ ਦੇ ਵਿੱਚ ਚੱਲਦਾ ਪਿਆ। ਹੁਣ ਆਪਾਂ ਮਹਿਸੂਸ ਕਰਦੇ ਹਾਂ ਨਾ ਕਦੀ ਕਦੀ, ਇਹ ਜੋ ਸਾਰਾ ਕੁਦਰਤ ਆ, ਵਾਤਾਵਰਨ ਆ, ਇਹ ਸਾਨੂੰ ਕੁਝ ਨਾ ਕੁਝ ਦੱਸਣ ਦੀ ਕੋਸ਼ਿਸ਼ ਕਰਦੇ, ਜੇ ਅਸੀਂ ਧਿਆਨ ਦੇ ਵਿੱਚ ਵਿਚਰਦੇ ਹਾਂ। ਨਹੀਂ ਤਾਂ ਸਾਨੂੰ ਨਹੀਂ ਪਤਾ ਲੱਗਣਾ ਕਿਹੜੀ ਕੁਦਰਤ, ਕੀ ਵਾਤਾਵਰਨ। ਇੱਥੇ ਮੀਂਹ ਆ ਜਾਵੇ ਤਾਂ ਅਸੀਂ ਕਿੱਲਣ ਲੱਗ ਪੈਂਦੇ ਹਾਂ, ਲਓ ਜੀ ਲਓ ਮੀਂਹ ਆ ਗਿਆ। ਧੁੱਪ ਨਿਕਲ ਆਈ ਤੇਜ਼, ਲਓ ਜੀ ਲਓ ਅੱਜ ਤਾਂ ਰੱਬ ਨੇ ਸਾੜਨੇ ਲਏ ਸਾਰੇ ਜਾਣੇ। ਸਾਨੂੰ ਇਹਨਾਂ ਚੀਜ਼ਾਂ ਦੇ ਨਾਲ ਪਿਆਰ ਹੀ ਨਹੀਂ ਹੈ। ਕਿਹਨੂੰ ਪਿਆਰ ਹੋਣਾ? ਜਿਹਨੇ ਸਿਮਰਨ ਕਰਕੇ ਆਪਣੇ ਮਨ ਨੂੰ ਉਹ ਖੁਰਾਕ ਦੇ ਲਈ, ਸ਼ਾਂਤ ਕਰ ਲਿਆ। ਇੱਕ ਹੋਰ ਹੁੰਦਾ, ਉਹ ਕੀ ਆ ਵੀ ਟੈਲੀਪੈਥੀ ਮੈਸੇਜ ਦੇਣੇ ਜਾਂ ਆਉਣੇ। ਇਹ ਜੋ ਸਾਡੀ ਮਾਨਸਿਕ ਸ਼ਕਤੀ ਆ ਨਾ, ਇਹਦੇ ਦੁਆਰਾ ਹੀ ਆਪਾਂ ਕੋਈ ਨਾ ਕੋਈ ਸੰਦੇਸ਼ ਕਿਸੇ ਹੋਰ ਜੀਵ ਨੂੰ ਦੇ ਸਕਦੇ ਹਾਂ, ਉੱਥੋਂ ਸੰਦੇਸ਼ ਲੈ ਵੀ ਸਕਦੇ ਹਾਂ। ਇੱਕ ਹੈ ਕਿ ਜੋ ਦਿਵਯ ਦ੍ਰਿਸ਼ਟੀ ਖੁੱਲ੍ਹ ਜਾਂਦੀ ਆ, ਦੂਰ ਦੀਆਂ ਚੀਜ਼ਾਂ ਨੂੰ, ਜਗ੍ਹਾ ਹੋ ਗਈ, ਕੋਈ ਘਟਨਾ ਹੋ ਗਈ, ਜੀਵ ਦਿਵਯ ਦ੍ਰਿਸ਼ਟੀ ਦੇ ਨਾਲ ਦੇਖ ਸਕਦਾ। ਅਨਹਦ ਸ਼ਬਦਾਂ ਨੂੰ ਸੁਣਨਾ, ਅਜਿਹੇ ਸ਼ਬਦ ਜਿਨ੍ਹਾਂ ਨੂੰ ਇਹ ਕੰਨ, ਇੱਧਰਲੇ ਕੰਨ ਨਹੀਂ ਸੁਣ ਸਕਦੇ, ਆਪਣੇ ਸਰੀਰ ਦੇ ਜੋ ਕੰਨ ਆ ਸੁਣ ਨਹੀਂ ਸਕਦੇ। ਇੱਕ ਆਪਾਂ ਵੇਖਿਆ ਨਾ ਕਿ ਰੇਕੀ ਵੀ ਕਰਦੇ ਆ ਕਈ, ਉਹ ਵੀ ਇਹੀ ਚੀਜ਼ ਆ, ਆਪਣੇ ਸਰੀਰ ਦੀ ਊਰਜਾ ਨੂੰ ਦੂਸਰੇ ਬਿਮਾਰ ਸਰੀਰ ਦੇ ਵਿੱਚ ਪ੍ਰਵੇਸ਼ ਕਰਾ ਕੇ ਉਹਨਾਂ ਦਾ ਦੁੱਖ ਤੇ ਦਰਦ ਦੂਰ ਕਰਨਾ, ਦੂਸਰੇ ਜੀਵ ਦੇ ਮਨ ਦੀਆਂ ਭਾਵਨਾਵਾਂ ਨੂੰ, ਵਿਚਾਰਾਂ ਨੂੰ ਪਹਿਲਾਂ ਹੀ ਜਾਣ ਜਾਣਾ। ਇਹ ਵਾਲਾ ਪ੍ਰੈਕਟੀਕਲ ਸਾਨੂੰ ਇੱਥੇ ਲੁਧਿਆਣੇ ਤੋਂ ਕੋਈ ਗੁਰਮੁਖ ਸੀਗੇ, ਉਹ ਕਹਿੰਦੇ ਸਾਨੂੰ ਪਹਿਲੇ ਪਤਾ ਲੱਗ ਜਾਂਦਾ ਵੀ ਇਹਨੇ ਕੀ ਬੋਲਣਾ। ਇਹ ਚੀਜ਼ ਸਾਨੂੰ ਉਹਨਾਂ ਨੇ ਮੂੰਹੋਂ ਬੋਲ ਕੇ ਦੱਸੀ ਸੀ। ਸਰੀਰ ਦਾ ਛੋਟਾ ਵੱਡਾ ਕਰ ਲੈਣਾ, ਐਸਟਰਲ ਟਰੈਵਲ ਹੋਣੀ, ਆਪਣੀ ਬਾਡੀ ਦੇ ਵਿੱਚੋਂ ਨਿਕਲ ਕੇ ਮਨ ਜੋ ਆ ਉਹ ਕਿਤੇ ਵੀ ਜਾ ਸਕਦਾ, ਐਸਟਰਲ ਟਰੈਵਲ ਕਰ ਸਕਦਾ। ਨਾਮ ਦੀ ਪ੍ਰਾਪਤੀ ਜਿਸ ਜੀਵ ਨੇ ਕਰ ਲਈ ਜਾਂ ਉਸ ਪਰਮਾਤਮਾ ਦੇ ਦਰਸ਼ਨ ਕਰ ਲਏ, ਮਿਲਾਪ ਕਰ ਲਿਆ, ਉਸ ਜੀਵ ਦੀ ਜ਼ਿੰਦਗੀ ਦੇ ਵਿੱਚ ਕੋਈ ਵੀ ਜੇ ਰੁਕਾਵਟ ਆ ਗਈ ਆ ਤਾਂ ਉਹ ਆਪਣੇ ਪਿਤਾ ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਲ ਬੈਠ ਕੇ ਸਲਾਹ ਕਰਕੇ ਦੂਰ ਕਰ ਸਕਦਾ ਹੈ। ਹੋਰ ਵੀ ਬਹੁਤ ਦਿਵਯ ਜੋ ਸ਼ਕਤੀਆਂ ਆ ਉਸ ਜੀਵ ਦੇ ਨਾਲ ਨਾਲ ਰਹਿੰਦੀਆਂ। ਹੁਣ ਤੀਜਾ ਨੇਤਰ ਖੁੱਲ੍ਹਦੇ ਸਾਰ ਹੀ ਸਾਰੀਆਂ ਚੀਜ਼ਾਂ ਮਿਲਦੀਆਂ, ਪਰ ਜੀਵ ਦਾ ਇੱਥੇ ਜੋ ਲਕਸ਼ ਸੀ, ਜੋ ਮੰਜ਼ਿਲ ਸੀ, ਉਹ ਕੀ ਹੈ? ਪਰਮਾਤਮਾ ਦਾ ਮਿਲਾਪ। ਇਸ ਜੀਵਨ ਦੇ ਚੱਲਦੇ ਚੱਲਦੇ ਅਸੀਂ ਇਸ ਮਾਰਗ ਦੇ ਉੱਤੇ ਤੁਰਨਾ ਹੈ। ਤੁਰ ਕੇ, ਸਿਮਰਨ ਕਰਕੇ, ਵਿਚਾਰਾਂ ਨੂੰ ਰੋਕ ਕੇ, ਧਿਆਨ ਦੇ ਵਿੱਚ ਬਾਰ-ਬਾਰ ਬੈਠ ਕੇ ਆਪਣੇ ਮਨ ਨੂੰ ਉੱਥੇ ਲੈ ਕੇ ਜਾਣਾ ਜਿੱਥੇ ਉਹ ਨਾਮ ਦੇ ਵਿੱਚ ਸਮਾ ਜਾਂਦਾ।
ਹੋਰ ਵੀ ਬਹੁਤ ਬੇਅੰਤ ਤਰ੍ਹਾਂ ਦੀਆਂ ਅਵਸਥਾਵਾਂ ਬਣਦੀਆਂ ਨੇ ਜੋ ਜੀਵ ਇਸ ਮਾਰਗ ਤੇ ਜਾਂਦਾ। ਇਹ ਤਾਂ ਜਿੰਨੀ ਵਿਚਾਰ ਕੀਤੀ ਜਾਵੇ ਓਨੀ ਘੱਟ ਹੈ। ਫਿਰ ਸੁਣ ਕੇ ਖੁਦ ਦਾ ਪ੍ਰੈਕਟੀਕਲ ਕਰਨਾ, ਹਰ ਸਮੇਂ ਆਪਣੇ ਮਨ ਦੇ ਵਿੱਚ ਜੋ ਉਹ ਸ਼ਬਦ ਚੱਲਦੇ ਨੇ, ਨਾਮ ਚੱਲਦਾ ਹੈ, ਉਸ ਨਾਮ ਦੇ ਵਿੱਚ ਧਿਆਨ ਰੱਖਣਾ। ਜੇ ਜੀਵ ਨਾਮ ਸੁਣਦਾ ਪਿਆ ਹੈ, ਇੱਕ ਤਾਂ ਮਾਲਕ ਯਾਦ ਨੇ, ਇੱਕ ਅਸੀਂ ਵਿਚਾਰ ਰਹਿਤ ਹਾਂ, ਮਨ ਸਾਡਾ ਧਿਆਨ ਦੇ ਵਿੱਚ ਹੈ, ਜਾਗਰਤ ਅਵਸਥਾ ਦੇ ਵਿੱਚ ਹੈ। ਜਦੋਂ ਜ਼ਿਆਦਾ ਵਿਚਾਰਾਂ 'ਚ ਖੁੱਭ ਜਾਂਦੇ ਹਾਂ, ਫਿਰ ਮਨ ਦਾ ਧਿਆਨ ਨਹੀਂ ਰਹਿੰਦਾ। ਆਪਾਂ ਜਾਂਦੇ ਹਾਂ ਨਾ, ਜਦੋਂ ਡਰਾਈਵ ਕਰਦੇ ਹਾਂ, ਮਾੜਾ ਜਿਹਾ ਵੀ ਧਿਆਨ ਇੱਧਰ ਉੱਧਰ ਹੋ ਗਿਆ, ਕਹਿੰਦੇ ਆ ਨਾ ਨਜ਼ਰ ਹਟੀ ਦੁਰਘਟਨਾ ਘਟੀ। ਇਸੇ ਤਰ੍ਹਾਂ ਇੱਧਰ ਆ, ਵਿਚਾਰ ਆਏ ਨਹੀਂ, ਮਨ ਧਿਆਨ ਤੋਂ ਪਰੇ ਹੋ ਗਿਆ। ਜਿਉਂ ਹੀ ਸ਼ਬਦਾਂ ਵੱਲ ਧਿਆਨ ਗਿਆ ਜਾਂ ਰਸਨਾ ਤੇ ਜੋ ਸਿਮਰਨ ਚੱਲਦਾ ਹੈ, ਵਾਹਿਗੁਰੂ ਵਾਹਿਗੁਰੂ, ਜਿਉਂ ਇੱਧਰ ਧਿਆਨ ਗਿਆ, ਚਲੋ ਜੀ ਫੇਰ ਦੁਬਾਰਾ ਧਿਆਨ ਦੇ ਵਿੱਚ। ਜਦੋਂ ਜੀਵ ਇੱਧਰਲਾ ਗਿਆਨ ਵੀ ਲੈਂਦਾ ਨਾ ਕਿ ਇੱਧਰ ਕੋਈ ਮਤਲਬ ਨਹੀਂ ਸੰਸਾਰ ਦੇ ਵਿੱਚ, ਬਸ ਜੋ ਖੇਡ ਮਾਲਕ ਨੇ ਬਣਾਇਆ ਨਾ ਉਹੀ ਖੇਡਣਾ ਹੈ। ਜਿਵੇਂ ਪਰਿਵਾਰ ਬਣਾਇਆ ਆ, ਪਰਿਵਾਰ ਦੇ ਵਿੱਚ ਖੇਡਣਾ, ਕਾਰੋਬਾਰ ਆ ਉੱਧਰ ਖੇਡਣਾ, ਮਾਲਕ ਦਾ ਇਹ ਖੇਡ ਆ ਤੇ ਆਪਾਂ ਖਿਡਾਰੀ ਆ ਸਾਰੇ। ਸੰਸਾਰ ਅਰਥਹੀਣ ਕਰਨਾ ਕਿ ਮੈਨੂੰ ਕੋਈ ਮਤਲਬ ਨਹੀਂ ਇੱਧਰ, ਚਾਹੇ ਮੈਨੂੰ ਕੋਈ ਚੀਜ਼ ਮਿਲੇ ਚਾਹੇ ਨਾ ਮਿਲੇ, ਮੇਰੀ ਮੌਤ ਇੱਕ ਨਾ ਇੱਕ ਦਿਨ ਪੱਕੀ ਆਉਣੀ ਆ। ਸਾਡੇ ਮਾਤਾ ਜੀ ਹੁੰਦੇ ਸੀ, ਜਦੋਂ ਉਹਨਾਂ ਮੂਹਰੇ ਕੋਈ ਨਾ ਕੋਈ ਮੌਤ ਦੀ ਗੱਲ ਕਰਨੀ ਤਾਂ ਉਹਨਾਂ ਨੇ ਡਰਨਾ, ਕਹਿਣਾ ਇਹ ਨਹੀਂ ਨਹੀਂ ਇੱਦਾਂ ਨਹੀਂ ਬੋਲੀਦਾ, ਮਰਨ ਸ਼ਬਦ ਨਹੀਂ ਬੋਲੀਦਾ। ਅਤੇ ਗੁਰਬਾਣੀ ਤਾਂ ਸਾਨੂੰ ਕਹਿੰਦੀ ਆ ਵੀ ਪਹਿਲਾਂ ਮਰਨਾ ਕਬੂਲ ਕਰ, ਜੀਵਨ ਕੀ ਛੱਡ ਆਸ। ਸੰਸਾਰਿਕ ਇੱਛਾਵਾਂ ਸਾਡੀਆਂ ਖਤਮ ਹੋ ਜਾਂਦੀਆਂ, ਸ਼ਾਂਤ ਹੋ ਜਾਂਦੀਆਂ, ਫਿਰ ਵਸ ਦੇ ਵਿੱਚ ਰਹਿੰਦੀਆਂ। ਜੀਵ ਦੀ ਨੱਠ ਭੱਜ ਲੱਗੀ ਆ, ਆਹ ਮਿਲ ਜਾਏ, ਉਹ ਮਿਲ ਜਾਏ, ਉਦੋਂ ਮਿਲ ਜਾਏ, ਇਦੋਂ ਮਿਲ ਜਾਏ, ਕੋਈ ਲਿਮਿਟ ਨਹੀਂ ਹੈ। ਲਿਮਿਟਾਂ ਸਾਰੀਆਂ ਹੀ ਸਾਡੀਆਂ ਕ੍ਰੋਸ ਹੋ ਜਾਂਦੀਆਂ। ਨਾਮ ਅਭਿਆਸੀ ਦੇ ਕੋਲ ਜੋ ਹੈ, ਚਾਹੇ ਜ਼ਿਆਦਾ ਚਾਹੇ ਥੋੜ੍ਹਾ ਚਾਹੇ ਮੀਡੀਅਮ, ਉਹ ਉਹਦੇ ਵਿੱਚ ਹੀ ਖੁਸ਼ ਆ। ਹੁਣ ਇਹ ਗੱਲਾਂ ਸਾਨੂੰ ਸੁਣਨ ਨੂੰ ਬਹੁਤ ਪਿਆਰੀਆਂ ਲੱਗਦੀਆਂ ਨੇ, ਆਨੰਦ ਆਉਂਦਾ ਹੈ। ਇੱਥੇ ਤੱਕ ਪਹੁੰਚਣ ਵਾਸਤੇ ਅਸੀਂ ਅੱਜ ਤੋਂ ਹੀ ਵਾਹਿਗੁਰੂ ਗੁਰੂ ਮੰਤਰ ਦਾ ਅਭਿਆਸ ਕਰਨਾ ਆ।